ਜਿਹੜਾ ਚੋਰੀਆਂ ਦਾ ਸਿਲਸਿਲਾ ਹੈ, ਰੁਕਣ ਦਾ ਨਾਮ ਨਹੀਂ ਲੈ ਰਿਹਾ। ਦਿਨ ਬ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਨੇ। ਚੋਣਾਂ ਖਤਮ ਹੋਈਆਂ ਤੇ ਚੋਰੀਆਂ ਸ਼ੁਰੂ ਹੋ ਗਈਆਂ ਨੇ। ਦਿਨ ਦਿਹਾੜੇ ਇੱਕ ਪੱਤਰਕਾਰ ਦਾ ਹੀ ਮੋਟਰਸਾਈਕਲ ਚੱਕਿਆ ਜਾਂਦਾ ਹੈ। ਹਰਚਰਨ ਸੰਧੂ ਅਜੀਤ ਦੇ ਪੱਤਰਕਾਰ ਦੇ ਬੇਟੇ ਦਾ, ਜਦੋਂ ਕਿ ਉਹ ਰਿਟਰਨਾਂ ਭਰਨ ਆਉਂਦਾ ਤਾਂ ਮੰਡੀ ਬੂਟਾਰਾਮ ਧਰਮਸ਼ਾਲਾ ਦੇ ਕੋਲ ਜਿਹੜਾ ਕਿ ਉਹਨਾਂ ਦਾ ਮੋਟਰਸਾਈਕਲ ਚੋਰੀ ਹੋ ਜਾਂਦਾ ਹੈ। ਦੋ ਚੋਰਾਂ ਦੀਆਂ ਜਿਹੜੀਆਂ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ, ਸ਼ਰੇਆਮ ਉਹਨਾਂ ਦੇ ਕੋਈ ਮੂੰਹ ਤੇ ਕੱਪੜਾ ਨਹੀਂ ਬੰਨਿਆ ਹੋਇਆ, ਸ਼ਰੇਆਮ ਯੈਲੋ ਰੰਗ ਦੇ ਜਿਹੜੇ ਕਿ ਉਹਨਾਂ ਨੇ ਪਰਨੇ ਲਏ ਹੋਏ ਨੇ ਤੇ ਸ਼ਰੇਆਮ ਮੋਟਰਸਾਈਕਲ ਚੋਰੀ ਕਰ ਰਹੇ ਨੇ।
ਯਾਰ, ਇਹ ਮੇਰੇ ਨਾਲ ਪਹਿਲਾ ਵਾਕਿਆ ਹੀ ਨਹੀਂ ਹੋਇਆ। ਇੱਥੇ ਪਿਛਲੇ ਲੰਮੇ ਸਮੇਂ ਤੋਂ ਚੋਰੀਆਂ ਹੋ ਰਹੀਆਂ, ਦੁਕਾਨਦਾਰਾਂ ਦੀਆਂ ਚੋਰੀਆਂ ਹੋ ਰਹੀਆਂ ਤੇ ਮੋਟਰਸਾਈਕਲ ਜਿਹੜੇ ਬਹੁਤ ਚੋਰੀ ਹੋ ਰਹੇ ਆ ਤੇ ਪੁਲਿਸ ਪ੍ਰਸ਼ਾਸਨ ਦਾ ਬੁਰਾ ਹਾਲ ਆ। ਇਹ ਚੋਰ ਕੁੱਤੀ ਮਿਲੇ ਹੋਏ ਨੇ, ਇਹਨਾਂ ਨੂੰ ਸਭ ਪਤਾ ਕਿ ਚੋਰ ਜਿਹੜੇ ਹੈਗੇ ਨੇ, ਤੇ ਪਰ ਪੁਲਿਸ ਕਾਰਵਾਈ ਨਹੀਂ ਕਰਦੀ।
ਹੂੰ ਹੂੰ
ਅੱਜ ਪਿੰਡਾਂ 'ਚ ਚੋਰੀ ਦੇ ਮੋਟਰਸਾਈਕਲ ਹਰੇਕ ਜ਼ਿਮੀਂਦਾਰ ਕੋਲੇ ਹੈਗੇ ਆ, ਪਰ ਇਹਨਾਂ ਨੂੰ ਦੱਸੀਦਾ, ਇਹ ਕਾਰਵਾਈ ਨਹੀਂ ਕਰਦੀ।
ਹੂੰ ਹੂੰ
ਹੁਣ ਮੈਂ ਰੋਜ਼ ਆਉਣਾ ਮੰਡੀ, ਮੇਰਾ ਮੋਟਰਸਾਈਕਲ ਨਵਾਂ ਸਪਲੈਂਡਰ ਚੋਰੀ ਹੋ ਗਿਆ। ਆਪਦੀ ਦਫ਼ਤਰ ਮੇਰਾ ਬੇਟਾ ਲੈ ਕੇ ਆਇਆ ਸੀ ਮੋਟਰਸਾਈਕਲ, ਆਰਟੀਆਈ ਭਰਨ, ਟਰਨਾ ਭਰਦੇ ਅਸੀਂ ਇਨਕਮ ਟੈਕਸ ਦੀਆਂ।
ਹੂੰ
ਉੱਥੇ ਪੰਦਰਾਂ ਮਿੰਟ ਦਫ਼ਤਰ ਗਿਆ, ਵਕੀਲ ਦੇ ਬਾਹਰ ਆਇਆ ਤੇ ਮੋਟਰਸਾਈਕਲ ਗਾਇਬ। ਬੜੀ ਪੜਤਾਲ ਕੀਤੀ, ਕੁਛ ਵੀ ਹੱਲ ਨਹੀਂ ਨਿਕਲਦਾ ਤੇ ਮੋਟਰਸਾਈਕਲ ਦੇ ਮਗਰ ਮਗਰ ਫਿਰਦੇ ਆ, ਨਹੀਂ ਲੱਭ ਰਿਹਾ।
ਹੂੰ ਹੂੰ
ਹੋਰ ਤਾਂ ਹੋਰ ਇੱਕ ਥਾਣੇ ਮੋਟਰਸਾਈਕਲ ਚੱਕਿਆ ਗਿਆ, ਪੁਲਿਸ ਦੀ ਬੈਠਕ ਦੇ ਵਿੱਚੋਂ ਚੱਕਿਆ ਗਿਆ, ਤੇ ਹਿਫਾਜ਼ਤ ਕੀ ਕਰੋਗੇ?
ਹੂੰ
ਆ ਥਾਣੇ ਅਨੇਕਾਂ ਮੋਟਰਸਾਈਕਲ ਖੜੇ, ਲੋਕ ਕੰਮ ਕਰਾਉਣ ਲਈ ਖੱਜਲ ਖਰਾਬ ਹੋ ਰਹੇ ਆ, ਮੋਟਰਸਾਈਕਲ ਲੈਣਾ ਲੱਗੀਆਂ ਪਈਆਂ, ਚੋਰ ਆਉਂਦੇ ਆ ਤੇ ਚੱਕ ਕੇ ਲੈ ਜਾਂਦੇ ਆ ਤੇ ਪੁਲਿਸ ਵਾਲੇ ਹੱਸ ਕੇ ਵਿਖਾ ਦਿੰਦੇ ਆ।
ਹੂੰ ਕਿੱਥੋਂ ਚੋਰੀ ਹੋਇਆ ਇਹ ਤੁਹਾਡਾ?
ਮੇਰਾ ਬੂਟਾ ਰਾਮ ਧਰਮਸ਼ਾਲਾ ਦੇ ਸਾਹਮਣੇ ਗਲੀ ਚੋਂ।
ਕੋਈ ਸੀਸੀਟੀਵੀ ਫੋਟੋ ਆਈਆਂ ਨੇ?
ਫੋਟੋ ਆਈਆਂ ਮੁੰਡਿਆਂ ਦੀਆਂ, ਪਛਾਣ ਨਹੀਂ ਆ ਰਹੀ, ਖੱਟੇ ਸਾਫੇ ਬਣੇ ਆ, ਤੁਰੇ ਜਾਂਦੇ ਆ, ਨੌਜਵਾਨ ਹੈਗੇ ਆ।
ਹੂੰ
ਮੈਨੂੰ ਤਾਂ ਲੱਗਦਾ ਉਤਲੇ ਵਿਹੜੇ ਦੇ ਆ ਤੇ ਜਾਂ ਉਹ ਗੁਰੂ ਕਰਮ ਸਿੰਘ ਬਸਤੀ ਦੇ ਆ। ਪੁਲਿਸ ਨੂੰ ਸਾਰਾ ਪਤਾ ਚੋਰਾਂ ਬਾਰੇ, ਪੁਲਿਸ ਕਾਰਵਾਈ ਨਹੀਂ ਕਰਦੀ।
ਹੂੰ ਮਿਹਰਬਾਨੀ ਜੀ। ਸਰ, ਚੋਰੀਆਂ ਬਹੁਤ ਵੱਧ ਰਹੀਆਂ ਜੀ ਗੁਰੂ ਹਰਸਹਾਏ ਦੇ ਵਿੱਚ, ਕੀ ਕਾਰਵਾਈ ਕੀਤੀ ਜਾ ਰਹੀ ਹੈ?
ਜਿਵੇਂ ਸਾਡੀ ਪੈਟਰੋਲਿੰਗ ਵਗੈਰਾ ਚੱਲ ਰਹੀ ਹੈਗੀ ਹੈ, ਡੇ ਪੈਟਰੋਲਿੰਗ ਸਾਡੀ ਅਲੱਗ ਹੈਗੀ ਹੈ, ਨਾਈਟ ਪੈਟਰੋਲਿੰਗ ਜਿਹੜੀ ਸਾਡੀ ਲਾਈ ਅਲੱਗ ਹੈਗੀ ਹੈ ਅਤੇ ਉਹਦੇ ਨਾਲ ਹੀ ਜਿਹੜਾ ਡਿਊਟੀ ਅਫਸਰ ਹੈਗਾ ਉਹ ਸ਼ਹਿਰ ਦੇ ਵਿੱਚ ਰਹਿੰਦਾ ਹੈ। ਹੁਣ ਬੇਸਿਕਲੀ ਜਿਵੇਂ ਤੁਸੀਂ ਚੋਰੀਆਂ ਦੀ ਗੱਲ ਕੀਤੀ ਹੈਗੀ ਵੀ ਕੱਲ੍ਹ ਵੀ ਅਸੀਂ ਇੱਥੇ ਬੁਲਾਏ ਸੀ ਜਿਹੜੇ ਮਾਰਕੀਟ ਕਮੇਟੀ ਦੇ ਪ੍ਰਧਾਨ ਵਗੈਰਾ ਹੈਗੇ, ਵੀ ਜਿਹੜੇ ਥੋੜ੍ਹੇ ਥੋੜ੍ਹੇ ਜਿਹੜਾ ਬੀਟਸ ਬਣਾ ਕੇ ਇੱਥੇ ਅਗਰ ਚੌਕੀਦਾਰ ਰੱਖ ਲਾਂਗੇ ਆਪਾਂ ਅਤੇ ਉਹਦੇ ਨਾਲ ਵੀ ਸਾਨੂੰ ਕਾਫੀ ਬੈਨੀਫਿਟ ਹੋ ਜਾਂਦਾ, ਕਿਉਂਕਿ ਪੁਲਿਸ ਆਫਿਸਰ ਜਿਹੜੇ ਨੇ ਉਨੇ ਕੁ ਹੀ ਨੇ ਅਤੇ ਏਰੀਆ ਬਹੁਤ ਜ਼ਿਆਦਾ ਹੋਣ ਕਰਕੇ ਅਤੇ ਜਿੱਥੇ ਜਿੱਥੇ ਅਗਰ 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 ਮਿਲ ਜਾਂਦਾ ਸਾਨੂੰ ਚੌਕੀਦਾਰ, ਉਹਦੇ ਨਾਲ ਰਾਬਤਾ ਵਗੈਰਾ ਰੱਖ ਕੇ ਅਤੇ ਉਸ 'ਚ ਅਸੀਂ ਹੁਣ ਇੱਕ ਛੋਟੇ ਜਿਹੇ ਪ੍ਰੋਸੈਸ ਜਿਹਾ ਬਣਾਇਆ ਗਿਆ ਅਤੇ ਦੇਖਦੇ ਹਾਂ ਹੁਣ ਸਾਰੇ ਮਾਰਕੀਟ ਵਾਲੇ ਉਹਦਾ ਕੀ ਡਿਸੀਜ਼ਨ ਲੈਂਦੇ ਹੈਗੇ।
ਸਰ, ਜਿਹੜੇ ਕੈਮਰੇ ਲੱਗੇ ਉਹ ਚਾਲੂ ਹੈ ਜਾਂ ਨਹੀਂ?
ਜਿਹੜੇ ਕੈਮਰੇ ਹੁਣ ਰੋਡ ਦੇ ਉੱਪਰ ਲਾਏ ਨੇ ਉਹ ਹਾਲੇ ਚਾਲੂ ਹੋਏ ਨਹੀਂ ਨੇ ਕਿ ਉਹਨਾਂ ਦੀ ਸਕਰੀਨ ਵਗੈਰਾ ਲੱਗਣੀ ਸੀਗੀ। ਇੱਕ ਤਾਂ ਉਹ ਜਿਹੜੀ ਸਕਰੀਨ ਮੈਂ ਆਪਣੇ ਆਫਿਸ 'ਚ ਹੀ ਲਵਾ ਰਿਹਾ ਹੈਗਾ ਅਤੇ ਇੱਕ ਜਿਹੜਾ ਅਸੀਂ ਬੱਸ ਸਟੈਂਡ 'ਤੇ ਲਵਾ ਰਹੇ ਹੈਗੇ ਨੇ।
ਜਿਹੜੀ ਸਰ ਕੱਲ੍ਹ ਗੁਰੂ ਹਰਸਹਾਏ ਚੋਰੀ ਹੋਈ ਜੀ ਬੇਰ ਸਾਹਿਬ ਰੋਡ ਤੇ, ਕੋਈ ਮਿਲਿਆ ਕਲੂ ਜੀ ਉਹਦਾ?
ਅਤੇ ਉਹਦੇ ਵਿੱਚ ਸਾਨੂੰ ਜਿਹੜੀ ਕਲਿੱਪਸ ਵਗੈਰਾ ਆਈ ਸੀਗੀ, ਜਿਹੜੀ ਚਾਰ ਕੁ ਬੰਦੇ ਆਉਂਦੇ ਹੈਗੇ, ਡੇਢ ਦੋ ਵਜੇ ਦਾ ਟਾਈਮ ਹੈਗਾ ਅਤੇ ਕੋਸ਼ਿਸ਼ ਹੈਗੀ ਵੀ ਅਸੀਂ ਉਹਨੂੰ ਜਲਦ ਤੋਂ ਜਲਦ ਅਸੀਂ ਫੜ ਲਾਂਗੇ।
ਧੰਨਵਾਦ ਸਰ।